ਗੱਲ ਦੋ ਹਜ਼ਾਰ ਅੱਠ ਦੀ ਹੈ, ਜਦੋਂ ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ। ਮੈਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਤਾਂ ਹੈ ਹੀ ਸੀ, ਬਲਕਿ ਮੈਥ ਵਿੱਚ ਮੇਰੇ ਬਰਾਬਰ ਕੋਈ ਨਹੀਂ ਸੀ। ਕਦੀ-ਕਦੀ ਮੇਰਾ ਡੈਡੀ ਵੀ ਮੈਨੂੰ ਪੜ੍ਹਾਉਂਦਾ ਪੀਤੀ ਦੇ ਲੋਰ 'ਚ। ਮੈਂ ਕੱਪੜੇ ਦੀ ਫੈਕਟਰੀ 'ਚ ਕੰਮ ਕਰਦਾ ਸੀ, ਸ਼ਾਮ ਪੰਜ ਵਜੇ ਤੋਂ ਰਾਤ ਦੋ ਵਜੇ ਤੱਕ, ਅਤੇ ਸਵੇਰੇ ਸਕੂਲ ਵੀ ਜਾਂਦਾ ਸੀ। ਦਸਵੀਂ ਤਾਂ ਮੈਂ ਪ੍ਰਾਈਵੇਟ ਸਕੂਲ ਵਿੱਚ ਕੀਤੀ ਸੀ, ਪਰ ਗਿਆਰ੍ਹਵੀਂ, ਬਾਰ੍ਹਵੀਂ ਅਤੇ ਗ੍ਰੈਜੂਏਸ਼ਨ ਲਈ ਮੈਨੂੰ ਪੈਸੇ ਆਉਂਦੇ ਕਿਸੇ ਪਾਸਿਓਂ ਨਾ ਦਿਖੇ। ਇਸ ਲਈ ਮੈਂ ਸਰਕਾਰੀ ਸਕੂਲ ਵਿੱਚ ਦਾਖਲਾ ਲੈ ਲਿਆ। ਪਿਓ ਨਾਮ ਦਾ ਸ਼ਖਸ ਤਾਂ ਜਿਵੇਂ ਸਾਨੂੰ ਭੁੱਲ ਹੀ ਚੁੱਕਿਆ ਸੀ। ਉਹ ਸ਼ਰਾਬ ਦੇ ਜੁਗਾੜ 'ਚ ਹੀ ਲੱਗਾ ਰਹਿੰਦਾ। ਮਾਂ ਨੇ ਕਿਸੇ ਤਰ੍ਹਾਂ ਮਿਹਨਤ ਕਰਕੇ ਦਸਵੀਂ ਤਾਂ ਕਰਾਤੀ ਸੀ, ਪਰ ਅੱਗੇ ਪੜ੍ਹਾਈ ਲਈ ਹੱਥ ਵੀ ਖੜ੍ਹੇ ਕਰ ਦਿੱਤੇ ਸਨ। ਪੜ੍ਹਾਈ ਕਰਨਾ ਜਾਂ ਕੁਝ ਨਵਾਂ ਸਿੱਖਣਾ ਮੇਰੇ ਲਈ ਇੱਕ ਨਸ਼ੇ ਦੀ ਤੋੜ ਵਾਂਗੂ ਸੀ। ਹਾਲਾਂਕਿ ਮੈਨੂੰ ਕੁਝ ਪਤਾ ਨਹੀਂ ਸੀ ਕਿ ਮੈਂ ਕੀ ਬਣਨਾ ਹੈ ਅੱਗੇ ਜਾ ਕੇ। ਆਪਣੇ ਪਰਿਵਾਰਾਂ ਵਿੱਚ ਜੰਮਣ ਤੋਂ ਤੁਰੰਤ ਬਾਅਦ ਹੀ ਬੱਚੇ ਬਾਰੇ ਸੋਚਣ ਲੱਗਦੇ ਆ ਕਿ ਬੱਚਾ ਹੁਣ ਕੀ ਬਣੂ ਵੱਡਾ ਹੋ ਕੇ। ਮੈਂ ਆਪਣੀ ਗਿਆਰ੍ਹਵੀਂ ਸਰਕਾਰੀ ਸਕੂਲ ਵਿੱਚ ਕਰਨ ਲਈ ਸੋਚਿਆ ਅਤੇ ਨਾਲ ਵੀ ਕੰਮ ਕਰ ਸਕਦਾ ਤੇ ਪੜ੍ਹਾਈ ਦਾ ਖਰਚਾ ਵੀ ਕੋਈ ਜ਼ਿਆਦਾ ਨਹੀਂ ਆ ਸਰਕਾਰੀ ਸਕੂਲ 'ਚ। ਇਹ ਸੋਚ ਕੇ ਘਰ ਦਾ ਖਰਚਾ ਤੋਰਨ ਦੀ ਵੀ ਗੱਲ ਸੋਚ ਲਈ। ਸਮਾਂ ਬਹੁਤ ਵਧੀਆ ਲੰਘ ਗਿਆ ਤੇ ਮੈਂ ਏ ਗ੍ਰੇਡ ਨਾਲ ਬਾਰ੍ਹਵੀਂ, ਗਿਆਰ੍ਹਵੀਂ ਕਲਾਸ ਪਾਸ ਕਰ ਲਈ, ਉਹ ਵੀ ਨੌਨ ਮੈਡੀਕਲ ਵਿੱਚ। ਘਰ ਦੇ ਤਾਂ ਇਹਨਾਂ ਸਬਜੈਕਟਾਂ ਬਾਰੇ ਕੁਝ ਨਹੀਂ ਜਾਣਦੇ ਸੀ, ਪਰ ਰਿਸ਼ਤੇਦਾਰੀ ਵਿੱਚੋਂ ਇੱਕ ਮਾਮਾ, ਮੰਮੀ ਦੀ ਮਾਸੀ ਦਾ ਬੇਟਾ, ਉਹ ਸਾਡੇ ਕੋਲ ਆਇਆ ਤੇ ਮੈਨੂੰ ਪੁੱਛਣ ਲੱਗਾ ਕਿ ਪੁੱਤਰ ਜੀ, ਕੀ ਕਰਦੇ ਹੋ? ਮੈਂ ਕਿਹਾ, ਮਾਮਾ ਜੀ, ਪੜ੍ਹਦਾ ਹਾਂ, ਹੁਣ ਬਾਰ੍ਹਵੀਂ ਵਿੱਚ ਹੋਇਆ। ਉਸਨੇ ਪੁੱਛਿਆ ਕਿ ਪੁੱਤਰ ਜੀ, ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ? ਤਾਂ ਉਦੋਂ ਮੇਰਾ ਜਵਾਬ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬਾਰ੍ਹਵੀਂ ਪਾਸ ਕਰਕੇ ਕਾਲਜ ਜਾਣਾ ਚਾਹੁੰਦਾ। ਫਿਰ ਇੱਕ ਸਵਾਲ ਆਇਆ ਕਿ ਕਾਲਜ ਜਾ ਕੇ ਕੀ ਕਰੇਂਗਾ? ਹੁਣ ਮੈਂ ਸਿੱਧਾ ਸਪੇਸ ਸਾਇੰਟਿਸਟ ਬਣਨ ਦੀ ਗੱਲ ਕਹਿ ਦਿੱਤੀ। ਮਾਮਾ ਜੀ ਇੱਦਾਂ ਹੱਸੇ ਜਿਵੇਂ ਕੋਈ ਚੁਟਕਲਾ ਸੁਣਾ ਦਿੱਤਾ ਹੋਵੇ। ਮੈਨੂੰ ਉਹ ਹਾਸਾ ਹੁਣ ਤੱਕ ਵੀ ਯਾਦ ਆ। ਮੇਰੇ ਸੁਪਨਿਆਂ ਵਾਲੇ ਖੰਭ ਵੀ ਸ਼ਾਇਦ ਉਸੇ ਹਾਸੇ ਨੇ ਪੁੱਟ ਦਿੱਤੇ ਸੀ। ਘਰਦਿਆਂ ਨੂੰ ਵੀ ਉਹਨਾਂ ਦੀ ਗੱਲ ਦਾ ਬਹੁਤ ਅਸਰ ਹੋਇਆ ਤੇ ਮੰਮੀ ਵੀ ਮੈਨੂੰ ਝੁੱਡੂ ਸਮਝਣ ਲੱਗੀ ਤੇ ਕਹਿੰਦੀ, ਪੁੱਤ, ਆਪਣਾ ਤਾਂ ਰੋਟੀ ਦਾ ਨਹੀਂ ਸਰਦਾ ਤੇ ਤੂੰ ਕਿਹੋ ਜਿਹੇ ਸ਼ੌਂਕ ਪਾਲੀ ਫਿਰਦਾ ਏਂ। ਮੇਰਾ ਤਾਂ ਜਿਵੇਂ ਰੱਬ ਤੋਂ ਵੀ ਵਿਸ਼ਵਾਸ ਉੱਠ ਗਿਆ ਹੋਵੇ। ਹਾਲਾਂਕਿ ਮੈਨੂੰ ਗ੍ਰਹਿਆਂ ਬਾਰੇ ਕੁਝ ਵੀ ਜਾਣਕਾਰੀ ਨਹੀਂ ਸੀ ਤੇ ਸਪੇਸ 'ਚ ਜਾਣ ਲਈ ਵਰਤੇ ਜਾਣ ਵਾਲੇ ਸਾਧਨਾਂ ਦੇ ਵਾਧੂ ਖਰਚੇ ਬਾਰੇ ਵੀ ਮੈਂ ਜਾਣਦਾ ਸੀ, ਪਰ ਹੌਸਲਾ ਇਸ ਕਦਰ ਸੁੱਟਿਆ ਗਿਆ ਕਿ ਮੈਂ ਤਾਂ ਇੰਨਾ ਕੁ ਸ਼ਾਂਤ ਹੋ ਗਿਆ ਜਿਵੇਂ ਮੈਂ ਹੁਣ ਤੱਕ ਮਿਲਕੀ ਗਲੈਕਸੀ ਬਾਰੇ ਵੀ ਗੱਲ ਕਰਨ ਤੋਂ ਕਤਰਾਉਂਦਾ ਹਾਂ। ਮੈਂ ਬਚਪਨ ਤੋਂ ਹੀ ਸਾਰਿਆਂ ਨੂੰ ਹਰ ਚੀਜ਼ ਬਾਰੇ ਸਵਾਲ ਪੁੱਛਦਾ ਸੀ, ਇਸ ਲਈ ਸਾਰੇ ਮੈਨੂੰ ਸਿਰਦਰਦ ਕਹਿਣ ਲੱਗੇ ਤੇ ਮੇਰੇ ਸਵਾਲਾਂ ਦਾ ਜਵਾਬ ਲੱਭਣ ਦੀ ਬਜਾਏ ਮੈਨੂੰ ਨਜ਼ਰ ਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੇ। ਹੁਣ ਜਦੋਂ ਮੈਂ ਬਾਰ੍ਹਵੀਂ 'ਚ ਨੌਨ ਮੈਡੀਕਲ ਰੱਖ ਲਈ ਤਾਂ ਸਾਰੇ ਰਿਸ਼ਤੇਦਾਰ ਮੈਨੂੰ ਕਹਿੰਦੇ, ਬੜਾ ਔਖਾ ਸਬਜੈਕਟ ਆ ਪੁੱਤਰ, ਤੂੰ ਆਰਟਸ 'ਚ ਬਾਰ੍ਹਵੀਂ ਕਰ ਲੈਂਦਾ।
ਹੁਣ ਤਾਂ ਸੱਚੀ ਮੈਨੂੰ ਵੀ ਔਖਾ ਲੱਗਣ ਲੱਗਿਆ। ਜਦੋਂ ਫੀਸ ਭਰਨੀ ਹੁੰਦੀ ਤਾਂ ਮੈਂ ਪ੍ਰਿੰਸੀਪਲ ਨੂੰ ਅਗਲੇ ਮਹੀਨੇ ਦਾ ਕਹਿ ਕੇ ਟਾਲ ਦਿੰਦਾ। ਇੱਕ ਦਿਨ ਛੋਟਾ ਚਾਚਾ ਘਰ ਆਇਆ। ਉਸ ਦਿਨ ਸੋਮਵਾਰ ਸੀ ਤੇ ਬਿਜਲੀ ਦਾ ਕੱਟ ਲੱਗਣ ਕਰਕੇ ਮੈਨੂੰ ਸੋਮਵਾਰ ਛੁੱਟੀ ਹੁੰਦੀ ਸੀ। ਚਾਚਾ ਸ਼ਰਾਬ ਦੀ ਬੋਤਲ ਵੀ ਨਾਲ ਲੈ ਕੇ ਆਇਆ ਸੀ ਤੇ ਡੈਡੀ ਨੂੰ ਪੈਗ ਲਾਉਣ ਲਈ ਪੁੱਛਿਆ। ਡੈਡੀ ਵੀ ਪਹਿਲਾਂ ਹੀ ਥੋੜ੍ਹੀ ਪੀਤੀ ਹੋਈ ਸੀ, ਪਰ ਪਤਾ ਨਹੀਂ ਕਿਉਂ ਜਿਵੇਂ ਹੀ ਚਾਚੇ ਨੇ ਬੋਤਲ ਕੱਢੀ ਤਾਂ ਡੈਡੀ ਹੁਣਾਂ ਨੂੰ ਤਾਂ ਚਾਅ ਹੀ ਚੜ੍ਹ ਗਿਆ। ਇੰਨੇ ਟਾਈਮ ਤੱਕ ਮੈਂ ਡੈਡੀ ਕੋਲ ਬੈਠਾ ਪੜ੍ਹ ਰਿਹਾ ਸੀ ਕਿ ਬੋਤਲ ਨੇ ਡੈਡੀ ਦਾ ਸਾਰਾ ਧਿਆਨ ਖਿੱਚ ਲਿਆ ਤੇ ਮੇਰੇ ਡੈਡੀ ਨੇ ਮੇਰੇ ਕੋਲੋਂ ਕਿਤਾਬਾਂ ਪਾਸੇ ਕਰਦਿਆਂ ਹੋਇਆਂ ਇੰਝ ਉੱਠਿਆ ਜਿਵੇਂ ਅਸਲ ਖਜ਼ਾਨਾ ਹੁਣ ਹੱਥ ਲੱਗਾ ਹੋਵੇ। ਚਾਚੇ ਦੇ ਸ਼ਰਾਬ ਦੀ ਬੋਤਲ ਕੱਢਣ ਤੇ ਡੈਡੀ ਤਾਂ ਖੁਸ਼ ਸੀ, ਪਰ ਮੰਮੀ ਜਿਵੇਂ ਸੜ ਕੇ ਸਵਾਹ ਹੋ ਗਈ ਹੋਵੇ। ਇੰਨੇ ਨੂੰ ਚਾਚੇ ਨੇ ਮੈਨੂੰ ਆਵਾਜ਼ ਮਾਰੀ ਤੇ ਨਾਲ ਦੀ ਦੁਕਾਨ 'ਚੋਂ ਭੁਜੀਆ ਲਿਆਉਣ ਲਈ ਕਿਹਾ। ਜੇਬ 'ਚੋਂ ਦਸਾਂ ਦਾ ਨੋਟ ਵੀ ਕੱਢਿਆ, ਜਿਸ ਨੂੰ ਵੇਖ ਕੇ ਮੈਨੂੰ ਹਲਕੀ ਜਿਹੀ ਮੁਸਕਾਨ ਹੋਈ, ਪਰ ਡੈਡੀ ਨੇ ਪੈਸੇ ਲੈਣ ਤੋਂ ਮਨ੍ਹਾ ਕਰਨ ਦਾ ਇਸ਼ਾਰਾ ਕੀਤਾ ਤੇ ਮੰਮੀ ਨੂੰ ਆਵਾਜ਼ ਲਗਾਈ। ਮੰਮੀ ਨੇ ਮੈਨੂੰ ਦੁਕਾਨ ਦੇ ਹਿਸਾਬ ਵਾਲੀ ਕਾਪੀ ਦਿੱਤੀ ਤੇ ਭੁਜੀਆ ਲਿਆਉਣ ਲਈ ਕਿਹਾ। ਮੈਂ ਭੁਜੀਆ ਲਿਆ ਕੇ ਮੰਮੀ ਨੂੰ ਫੜਾ ਦਿੱਤਾ ਤੇ ਮੰਮੀ ਨੇ ਪਲੇਟ 'ਚ ਪਾ ਕੇ ਡੈਡੀ ਨੂੰ। ਵੈਸੇ ਤਾਂ ਇੱਕ ਛੋਟੀ ਜਿਹੀ ਗੱਲ ਹੈ, ਪਰ ਮੇਰੀ ਜ਼ਿੰਦਗੀ 'ਤੇ ਇਸ ਦਾ ਬਹੁਤ ਵੱਡਾ ਅਸਰ ਪਿਆ। ਮੈਂ ਅਗਲੇ ਦਿਨ ਚਾਚੇ ਦੇ ਜਾਣ ਤੋਂ ਬਾਅਦ ਸ਼ਰਾਬ ਵਾਲੀ ਬੋਤਲ ਵਿੱਚ ਪਾਣੀ ਪਾ ਕੇ ਪੀ ਲਿਆ ਤੇ ਸਕੂਲ ਦੇ ਦੋਸਤਾਂ ਨੂੰ ਕਿਹਾ ਕਿ ਰਾਤੀਂ ਮੈਂ ਸ਼ਰਾਬ ਪੀਤੀ ਸੀ, ਜਿਸ ਦਾ ਨਸ਼ਾ ਮੈਨੂੰ ਹਜੇ ਤੱਕ ਵੀ ਹੈ। ਇਸ ਲਈ ਮੈਂ ਦੋਸਤਾਂ ਵਿੱਚ ਹੀਰੋ ਬਣ ਗਿਆ। ਇੱਥੋਂ ਤੱਕ ਕਿ ਮੈਂ ਫੈਕਟਰੀ ਵਿੱਚ ਵੀ ਸਾਰਿਆਂ ਨੂੰ ਦੱਸ ਦਿੱਤਾ। ਜਦੋਂ ਠੇਕੇਦਾਰਾਂ ਨੂੰ ਪਤਾ ਲੱਗਾ ਤਾਂ ਉਸਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਤਾਂ ਇੱਕ ਗੱਲ ਨਾ ਪੱਲੇ ਬੰਨ੍ਹੀ। ਉਲਟਾ ਉਸ ਨੂੰ ਆਪਣੇ ਉੱਪਰ ਲੱਗੇ ਅਫਸਰਾਂ ਬਾਰੇ, ਜੋ ਕਿ ਯੂਪੀ ਬਿਹਾਰ ਦੇ ਭਈਆਂ ਦੀ ਉਦਾਹਰਣ ਦੇਣ ਲੱਗਿਆ, ਜੋ ਕਿ ਅਫਸਰ ਲੱਗੇ ਹੋਏ ਹਨ, ਕਿ ਉਹ ਵੀ ਤਾਂ ਸਿਗਰਟ, ਤੰਬਾਕੂ, ਗੁਟਕਾ ਤੇ ਸ਼ਰਾਬ ਆਦਿ ਪੀਂਦੇ ਹੀ ਹਨ, ਅਗਲੇ ਸਾਡੇ ਅਫਸਰ ਆ। ਠੇਕੇਦਾਰ ਨੇ ਵੀ ਇੰਨੀ ਚਿੰਤਾ ਨਾ ਕੀਤੀ ਤੇ ਹਲਕਾ ਜਿਹਾ ਦਬਕਾ ਮਾਰ ਕੇ ਮੈਨੂੰ ਕੰਮ ਕਰਨ ਲਈ ਕਿਹਾ। ਹੁਣ ਹੌਲੀ-ਹੌਲੀ ਮੈਨੂੰ ਨਸ਼ਾ ਕਰਨ ਵਾਲੇ ਲੋਕ ਚੰਗੇ ਲੱਗਣ ਲੱਗੇ, ਕਿਉਂਕਿ ਡੈਡੀ ਵੀ ਜਦੋਂ ਸ਼ਰਾਬ ਪੀ ਕੇ ਆਉਂਦਾ ਤਾਂ ਕੁਝ ਨਾ ਕੁਝ ਖਾਣ ਨੂੰ ਲੈ ਕੇ ਆਉਂਦਾ। ਅਕਸਰ ਇਹ ਸਭ ਉਦੋਂ ਹੁੰਦਾ ਜਦੋਂ ਡੈਡੀ ਨੂੰ ਤਨਖਾਹ ਮਿਲਦੀ। ਦੋ ਚਾਰ ਦਿਨ ਤਾਂ ਡੈਡੀ ਰਾਜਿਆਂ ਵਾਂਗ ਐਸ਼ ਕਰਦਾ, ਕਦੇ ਮੀਟ ਨਾਲ, ਕਦੇ ਪਕੌੜਿਆਂ ਨਾਲ ਜਾਂ ਫਿਰ ਸਮੋਸਿਆਂ ਨਾਲ ਸ਼ਰਾਬ ਪੀਂਦਾ। ਪਰ ਤਨਖਾਹ ਆਉਣ ਤੋਂ ਹਫ਼ਤਾ ਕੁ ਬਾਅਦ ਮੈਂ ਮੰਮੀ ਨੂੰ ਕਈ ਵਾਰ ਰਸੋਈ ਵਿੱਚ ਰੋਂਦਿਆਂ ਦੇਖਿਆ। ਜਦੋਂ ਮੇਰੇ ਬਾਰ੍ਹਵੀਂ ਦੇ ਪੇਪਰਾਂ ਦਾ ਸਮਾਂ ਨੇੜੇ ਆਇਆ ਤਾਂ ਮੈਨੂੰ ਫੈਕਟਰੀ ਵਿੱਚੋਂ ਕੰਮ ਛੱਡਣਾ ਪਿਆ, ਕਿਉਂਕਿ ਮੇਰਾ ਕੈਮਿਸਟਰੀ ਵਿੱਚ ਹੱਥ ਥੋੜ੍ਹਾ ਤੰਗ ਸੀ। ਇਸ ਲਈ ਮੈਂ ਟਿਊਸ਼ਨ ਰੱਖਣ ਦੀ ਸੋਚੀ। ਮੰਮੀ ਨੇ ਵੀ ਮਨ੍ਹਾ ਨਾ ਕੀਤਾ ਤੇ ਡੈਡੀ ਵੀ ਮੰਨ ਗਿਆ।
ਆਖਿਰ ਪੇਪਰ ਆ ਗਏ। ਪਹਿਲਾ ਪੇਪਰ ਇੰਗਲਿਸ਼ ਦਾ, ਦੂਜਾ ਮੈਥ ਦਾ ਤੇ ਤੀਜਾ ਕੈਮਿਸਟਰੀ ਦਾ ਸੀ। ਤਿੰਨੋਂ ਪੇਪਰ ਮੇਰੇ ਬਹੁਤ ਵਧੀਆ ਨਿਕਲ ਗਏ। ਨਕਲ ਤਾਂ ਚੱਲੀ, ਪਰ ਮੈਨੂੰ ਨਕਲ ਮਾਰਨ ਦੀ ਥੋੜ੍ਹੀ ਬਹੁਤ ਹੀ ਲੋੜ ਪਈ। ਇੱਕ ਦੋ ਪਰਚੀਆਂ ਹੀ ਮੈਂ ਵਰਤੀਆਂ। ਹੁਣ ਮੈਂ ਬਿਲਕੁਲ ਤਣਾਅ ਤੋਂ ਪਰੇ ਸੀ, ਕਿਉਂਕਿ ਆਉਣ ਵਾਲੇ ਬਾਪੀ ਬਾਕੀ ਪੇਪਰਾਂ ਦਾ ਮੈਨੂੰ ਸੌ ਪਰਸੈਂਟ ਯਕੀਨ ਸੀ ਕਿ ਮੇਰੇ ਨੰਬਰ ਬਹੁਤ ਵਧੀਆ ਆਉਣਗੇ। ਹੁਣ ਫਿਜ਼ਿਕਸ ਦਾ ਪੇਪਰ ਸੀ। ਸਮਾਂ ਸ਼ੁਰੂ ਹੋਇਆ ਹੀ ਸੀ ਕਿ ਦਸ ਕੁ ਮਿੰਟਾਂ ਬਾਅਦ ਬਹੁਤ ਨਕਲ ਵੱਜੀ। ਮੈਂ ਕਿਸੇ ਵੱਲ ਧਿਆਨ ਨਾ ਦਿੰਦੇ ਹੋਏ ਪੇਪਰ ਕਰ ਹੀ ਰਿਹਾ ਸੀ ਕਿ ਅਚਾਨਕ ਫਲਾਇੰਗ ਆਉਣ ਦਾ ਰੌਲਾ ਪੈ ਗਿਆ। ਮੈਂ ਕਲਾਸ ਦੀ ਖਿੜਕੀ ਕੋਲ ਬੈਠਾ ਸੀ ਜਦੋਂ ਸਭ ਨੇ ਰੌਲਾ ਪਾਇਆ ਤੇ ਪਰਚੀਆਂ ਇੱਧਰ-ਉੱਧਰ ਸੁੱਟਣ ਲੱਗੇ। ਜਿਵੇਂ ਹੀ ਅਫਸਰ ਅੰਦਰ ਆਏ ਤਾਂ ਮੈਨੂੰ ਪਤਾ ਹੀ ਨਾ ਲੱਗਾ ਜਦੋਂ ਕਿਸੇ ਨੇ ਪਰਚੀ ਮੇਰੇ ਕੋਲ ਸੁੱਟ ਦਿੱਤੀ। ਮੈਂ ਡਰਿਆ ਹੋਇਆ ਪਰਚੀ ਫੜ ਕੇ ਖਿੜਕੀ 'ਚੋਂ ਬਾਹਰ ਸੁੱਟ ਹੀ ਰਿਹਾ ਸੀ ਕਿ ਫਲਾਇੰਗ ਵਾਲੇ ਅਫਸਰ ਨੇ ਮੈਨੂੰ ਦੇਖ ਲਿਆ। ਉਹ ਮੇਰੇ ਕੋਲ ਆਇਆ ਤੇ ਪੇਪਰ ਖੋਹ ਕੇ ਲੈ ਗਿਆ। ਮੇਰੇ ਰੋਣ 'ਤੇ ਵੀ ਉਸਨੇ ਪੇਪਰ ਵਾਪਸ ਨਾ ਦਿੱਤਾ। ਸਕੂਲ ਦੇ ਪ੍ਰਿੰਸੀਪਲ ਨੇ ਵੀ ਕਿਹਾ, ਪਰ ਉਸਨੇ ਮੈਨੂੰ ਕਲਾਸ 'ਚੋਂ ਬਾਹਰ ਕੱਢ ਦਿੱਤਾ ਤੇ ਕਿਹਾ ਕਿ ਜੇਕਰ ਤੂੰ ਫਿਜ਼ਿਕਸ ਦਾ ਪੇਪਰ ਦੁਬਾਰਾ ਦੇਣਾ ਹੈ ਤਾਂ ਕੰਪਾਰਟਮੈਂਟ ਭਰ ਕੇ ਦੇਵੀਂ, ਨਹੀਂ ਤਾਂ ਸਾਰੇ ਪੇਪਰਾਂ ਵਿੱਚੋਂ ਫੇਲ੍ਹ ਕਰ ਦਿੱਤਾ ਜਾਵੇਂਗਾ। ਹੌਸਲਾ ਇਸ ਤਰ੍ਹਾਂ ਡਿੱਗ ਗਿਆ ਕਿ ਜਿਵੇਂ ਮੈਂ ਅੱਗੇ ਆਉਣ ਵਾਲੇ ਕਿਸੇ ਵੀ ਪੇਪਰ ਦੀ ਤਿਆਰੀ ਨਾ ਕੀਤੀ ਤੇ ਔਖੇ ਸੌਖੇ ਸਾਰੇ ਪੇਪਰਾਂ ਦੇ ਇੱਕ ਕੰਪਾਰਟਮੈਂਟ ਹੁੰਦੇ ਹੋਏ ਵੀ ਇਕਹੱਤਰ ਪਰਸੈਂਟ ਨੰਬਰ ਲਏ। ਪਰ ਅੰਦਰੋਂ ਤਾਂ ਪੜ੍ਹਾਈ ਵਾਲਾ ਕੀੜਾ ਹੀ ਖਤਮ ਹੋ ਗਿਆ ਸੀ। ਫਿਰ ਹੁਣ ਮੈਂ ਫੈਕਟਰੀ ਵਿੱਚ ਕੰਮ ਲੱਭਣ ਲੱਗਾ, ਪਰ ਕਿਤੇ ਕੰਮ ਨਾ ਮਿਲਿਆ। ਆਖਰ ਨੂੰ ਮੈਂ ਮੰਮੀ ਨੂੰ ਜ਼ੋਰ ਪਾਇਆ ਕਿ ਉਹ ਸਾਡੇ ਗੁਆਂਢੀਆਂ ਦੇ ਮੁੰਡੇ ਗਿਆਨ ਨਾਲ ਗੱਲ ਕਰੇ, ਜੋ ਕਿ ਉਸ ਸਮੇਂ ਦੁਬਈ ਤੋਂ ਛੁੱਟੀ ਲੈ ਕੇ ਆਇਆ ਹੋਇਆ ਸੀ। ਮੰਮੀ ਨੇ ਉਹਨਾਂ ਨਾਲ ਗੱਲ ਕੀਤੀ ਤੇ ਉਹ ਸਾਰਾ ਖਰਚਾ ਦੱਸਦੇ ਹੋਏ ਮੰਨ ਗਏ। ਮੈਂ ਪਾਸਪੋਰਟ ਬਣਵਾਇਆ ਤੇ ਕਾਪੀ ਉਹਨਾਂ ਨੂੰ ਦੇ ਦਿੱਤੀ। ਮਹੀਨੇ ਵਿੱਚ ਮੇਰਾ ਵੀਜ਼ਾ ਆ ਗਿਆ। ਮੈਂ ਦੁਬਈ ਪਹੁੰਚ ਗਿਆ। ਪਹਿਲਾ ਦਿਨ ਹੀ ਮੈਨੂੰ ਕੰਪਨੀ ਦੇ ਫੋਰਮੈਨ ਵੱਲੋਂ ਸੀਮਿੰਟ ਦੇ ਬੋਰੇ ਲਾਹੁਣ ਲਈ ਕਿਹਾ ਗਿਆ, ਜਿਨ੍ਹਾਂ ਦਾ ਭਾਰ ਪੰਜਾਹ ਕਿੱਲੋ ਇੱਕ ਬੋਰੇ ਦਾ ਸੀ। ਮੈਂ ਮਰਦੇ ਜਿਉਂਦੇ ਨੇ ਲਾਹੇ, ਪਰ ਅਗਲੇ ਦਿਨ ਸਰੀਰ ਨੇ ਕੰਮ ਕਰਨ ਤੋਂ ਜਵਾਬ ਦੇ ਦਿੱਤਾ। ਮੈਂ ਤਿੰਨ ਦਿਨਾਂ ਬਾਅਦ ਕੰਮ 'ਤੇ ਗਿਆ। ਹੁਣ ਫੋਰਮੈਨ ਨੇ ਮੈਨੂੰ ਹਲਕੇ ਕੰਮ 'ਤੇ ਲਾਇਆ ਤੇ ਕਿਹਾ, "ਸਿੰਘ ਜੀ, ਰੋਜ਼ ਕੰਮ ਪਰ ਆਣਾ ਹੈ, ਛੁੱਟੀ ਨਹੀਂ ਚਾਹੀਏ।" ਮੈਂ ਇੰਗਲਿਸ਼ ਵਿੱਚ ਜਦੋਂ ਕਿਹਾ ਕਿ ਸਰ, ਮੈਂ ਭਾਰਾ ਕੰਮ ਨਹੀਂ ਕਰ ਸਕਦਾ, ਤਾਂ ਉਹ ਮੇਰੇ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਮੈਨੂੰ ਹਲਕੇ ਕੰਮ 'ਤੇ ਲਗਾ ਦਿੱਤਾ। ਇੱਥੋਂ ਤੱਕ ਕਿ ਅਗਲੇ ਇੱਕ ਸਾਲ ਤੱਕ ਮੈਂ ਕੰਪਨੀ ਦੇ ਸਾਰੇ ਪੰਜਾਬੀ ਆਪਣੇ ਨਾਲ ਜੋੜ ਲਏ। ਹੁਣ ਪੰਜਾਬੀ ਤਾਂ ਕੀ, ਦੁਬਈ ਵਿੱਚ ਰਹਿੰਦੇ ਕੰਪਨੀ ਦੇ ਤਮਿਲ, ਮਲਿਆਲਮ ਤੇ ਪਾਕਿਸਤਾਨੀ ਪੰਜਾਬੀ ਵੀ ਮੈਨੂੰ ਪਿਆਰ ਕਰਨ ਲੱਗੇ।
ਹਰ ਕੋਈ ਜਦੋਂ ਮੇਰੇ ਕੋਲੋਂ ਲੰਘਦਾ ਤਾਂ ਬੁਲਾ ਕੇ ਹੀ ਲੰਘਦਾ। ਸ਼ਾਇਦ ਛੋਟੀ ਉਮਰ 'ਚ ਵੀ ਮੇਰਾ ਸੁਭਾਅ ਬਹੁਤ ਚੰਗਾ ਲੱਗਦਾ ਸੀ ਲੋਕਾਂ ਨੂੰ। ਮੈਂ ਵੀ ਸਾਰਿਆਂ ਨੂੰ ਉਮਰ ਦੇ ਹਿਸਾਬ ਨਾਲ ਜਾਂ ਰੁਤਬੇ ਦੇ ਹਿਸਾਬ ਨਾਲ ਇੱਜ਼ਤ ਦਿੰਦਾ। ਹੁਣ ਤੱਕ ਮੇਰੇ ਕਮਰੇ 'ਚ ਰਹਿੰਦੇ ਮੇਰੇ ਦੋਸਤ ਮੇਰੇ ਲਈ ਜੁੰਮੇ ਰਾਤ ਨੂੰ ਬੀਅਰ ਲੈ ਕੇ ਆਉਂਦੇ ਤੇ ਮੇਰੀਆਂ ਗੱਲਾਂ ਸੁਣਦੇ। ਸਮਾਂ ਬੀਤਦਾ ਗਿਆ ਤੇ ਮੈਂ ਬੀਅਰ ਛੱਡ ਹੁਣ ਸ਼ਰਾਬ 'ਚ ਵੜ ਗਿਆ। ਪਤਾ ਹੀ ਨਾ ਲੱਗਿਆ ਕਿ ਕਦੋਂ ਮੈਂ ਦੋ ਹਫ਼ਤਿਆਂ ਵਿੱਚ ਤਿੰਨ ਚਾਰ ਵਾਰ ਸ਼ਰਾਬ ਪੀਣ ਦਾ ਆਦੀ ਹੋ ਗਿਆ। ਹੁਣ ਤਾਂ ਮੇਰਾ ਘਰ ਵਾਪਸ ਆਉਣ ਨੂੰ ਵੀ ਜੀਅ ਨਾ ਕਰਦਾ। ਮੈਂ ਚਾਰ ਸਾਲ ਬਾਅਦ ਛੁੱਟੀ 'ਤੇ ਘਰ ਆਇਆ, ਪਰ ਮੇਰਾ ਦਿਲ ਨਾ ਲੱਗਦਾ। ਮੈਂ ਕਈ ਨਸ਼ੇੜੀ ਆਪਣੇ ਦੋਸਤ ਬਣਾ ਲਏ। ਪਹਿਲਾਂ ਜਿਹੜੇ ਪਹਿਲਾਂ ਥੋੜ੍ਹਾ ਬਹੁਤ ਹੀ ਮੈਨੂੰ ਜਾਣਦੇ ਸੀ, ਉਹਨਾਂ ਕਰਕੇ ਨਸ਼ੇੜੀਆਂ 'ਚ ਮੇਰੀ ਬਹੁਤ ਜਾਣ ਪਹਿਚਾਣ ਵਧੀ ਤੇ ਮੈਂ ਸਮੈਕ ਵੀ ਪੀਣ ਲੱਗਾ। ਹੁਣ ਤੱਕ ਮੈਂ ਨਸ਼ਿਆਂ ਦਾ ਆਦੀ ਬਣ ਚੁੱਕਿਆ ਸੀ। ਮੰਮੀ ਨੂੰ ਵੀ ਪਤਾ ਲੱਗ ਗਿਆ ਸੀ। ਉਹ ਰੋਜ਼ ਮੈਨੂੰ ਕਹਿੰਦੀ ਕਿ ਤੂੰ ਵੀ ਪਿਓ 'ਤੇ ਗਿਆ, ਨਾਲੇ ਰੋਂਦੀ ਵੀ। ਜਦੋਂ ਮੇਰੀ ਛੁੱਟੀ ਖਤਮ ਹੋਈ ਤਾਂ ਮੈਂ ਵਾਪਸ ਦੁਬਈ ਚਲਾ ਗਿਆ, ਜਿੱਥੇ ਮੇਰਾ ਭੋਰਾ ਵੀ ਦਿਲ ਨਾ ਲੱਗੇ। ਨਸ਼ੇ ਦੀ ਤੋੜ ਮੈਨੂੰ ਰੋਜ਼ ਖਿੱਚਦੀ। ਮੈਂ ਤਾਂ ਰੋਜ਼ ਸ਼ਰਾਬ ਪੀਂਦਾ ਤੇ ਘਰ ਜਾਣ ਦੀ ਸੋਚਦਾ। ਹੁਣ ਰੋਜ਼ ਸ਼ਰਾਬ ਪੀਣ ਕਰਕੇ ਮੇਰੇ ਦੋਸਤਾਂ 'ਚ ਮੇਰੀ ਇੱਜ਼ਤ ਘਟ ਗਈ ਤੇ ਮੈਨੂੰ ਮਜ਼ਾਕ ਵੀ ਕਰਨ ਲੱਗ ਪਏ। ਪਰ ਹੁਣ ਮੇਰਾ ਵੀਜ਼ਾ ਖਤਮ ਹੋਣ ਵਾਲਾ ਸੀ ਤੇ ਕੰਪਨੀ ਨੇ ਮੈਨੂੰ ਵੀਜ਼ਾ ਰੀਨਿਊ ਕਰਨ ਬਾਰੇ ਪੁੱਛਿਆ। ਮੈਂ ਮਨ੍ਹਾ ਕਰ ਦਿੱਤਾ ਤੇ ਵਾਪਸ ਪੰਜਾਬ ਆ ਗਿਆ। ਹੁਣ ਤਾਂ ਮੈਂ ਵੀ ਨਸ਼ੇੜੀ ਬਣ ਚੁੱਕਿਆ ਸੀ। ਸਮੈਕ ਤੇ ਸ਼ਰਾਬ ਵੀ ਮੇਰੇ ਲਈ ਆਮ ਸੀ। ਮੰਮੀ ਲਈ ਘਰ ਤਾਂ ਜਿਵੇਂ ਉੱਜੜ ਚੁੱਕਿਆ ਸੀ, ਪਰ ਗਰੀਬੀ ਵਾਲਾ ਦੌਰ ਵੀ ਮੇਰੇ ਦਿਮਾਗ ਵਿੱਚ ਚੱਲਦਾ ਰਹਿੰਦਾ। ਇੱਕ ਵਾਰ ਮੈਂ ਸਾਰੇ ਹਿੰਮਤ ਕਰਕੇ ਨਸ਼ੇ ਕੀ ਛੱਡੇ ਕਿ ਮੰਮੀ ਵੀ ਨੌ ਬਰ ਨੌ ਹੋ ਗਈ ਤੇ ਮੈਨੂੰ ਕਿਸੇ ਨੇ ਸਿੰਗਾਪੁਰ ਬਾਰੇ ਦੱਸਿਆ ਤੇ ਨਾਲ ਹੀ ਛੇ ਮਹੀਨੇ ਚੇਨਈ ਕੋਰਸ ਕਰਨ ਬਾਰੇ ਵੀ ਕਿਹਾ। ਮੈਂ ਮੰਨ ਗਿਆ ਤੇ ਚੇਨਈ ਚਲਾ ਗਿਆ। ਮੈਂ ਤਾਂ ਤਿੰਨ ਮਹੀਨੇ 'ਚ ਹੀ ਟੈਸਟ ਪਾਸ ਕਰ ਲਿਆ। ਹੁਣ ਘਰ ਵਾਪਸ ਆ ਕੇ ਮੈਂ ਵੀਜ਼ਾ ਅਪਲਾਈ ਕਰ ਦਿੱਤਾ ਤੇ ਨਾਲ ਹੀ ਫੈਕਟਰੀ ਵਿੱਚ ਵੀ ਲੱਗ ਗਿਆ। ਹੁਣ ਤੱਕ ਮੇਰੇ ਕੋਲ ਜਮ੍ਹਾਂ ਕੀਤੇ ਸਾਰੇ ਪੈਸੇ ਮੁੱਕ ਚੁੱਕੇ ਸਨ ਤੇ ਮੰਮੀ ਨੇ ਸਾਰੇ ਰਿਸ਼ਤੇਦਾਰਾਂ ਨੂੰ ਪੈਸਿਆਂ ਲਈ ਕਿਹਾ। ਮਸਾਂ ਕੁ ਦੋ ਕੁ ਮਹੀਨੇ ਹੀ ਲੰਘੇ ਕਿ ਮੇਰਾ ਸਿੰਗਾਪੁਰ ਦਾ ਵੀਜ਼ਾ ਵੀ ਆ ਗਿਆ। ਪੈਸੇ ਇਕੱਠੇ ਕਰਨ 'ਚ ਸਾਨੂੰ ਬਹੁਤ ਪਰੇਸ਼ਾਨੀ ਹੋਈ, ਪਰ ਮੰਮੀ ਦਾ ਸਾਰਾ ਸੋਨਾ ਵੇਚ ਕੇ ਉਹ ਵੀ ਹੱਲ ਹੋ ਗਿਆ। ਜਿਸ ਦਿਨ ਮੈਂ ਜਾਣਾ ਸੀ, ਮੰਮੀ ਵਾਰ-ਵਾਰ ਇਹੀ ਸਮਝਾਉਂਦੀ ਰਹੀ ਕਿ ਪੁੱਤ, ਦੁਬਾਰਾ ਕਦੇ ਆਪਣੇ ਮੂੰਹ ਨੂੰ ਨਸ਼ਾ ਨਾ ਲਾਵੀਂ। ਮੈਂ ਹਾਂ ਵਿੱਚ ਹਾਮੀ ਤਾਂ ਭਰ ਦਿੱਤੀ, ਪਰ ਦਿਲ ਪੱਕੀ ਤਰ੍ਹਾਂ ਨਸ਼ਿਆਂ ਤੋਂ ਦੂਰ ਹੋਣ ਦੀ ਹਾਮੀ ਨਹੀਂ ਸੀ ਭਰਦਾ। ਸਿੰਗਾਪੁਰ ਪਹੁੰਚਣ 'ਚ ਜਿਸ ਦੋਸਤ ਦੇ ਰਿਸ਼ਤੇਦਾਰ ਨੇ ਮੇਰੀ ਮਦਦ ਕੀਤੀ ਸੀ, ਉਸ ਦਿਨ ਉਸ ਦਾ ਜਨਮਦਿਨ ਸੀ ਤੇ ਉਸ ਨੇ ਮੈਨੂੰ ਉਸ ਰਾਤ ਆਪਣੇ ਕੋਲ ਜਾਣ ਨੂੰ ਕਿਹਾ।
ਮੇਰੀ ਕੰਪਨੀ ਵਾਲਿਆਂ ਨੇ ਵੀ ਮੇਰੇ ਕੋਲ ਆਉਣ ਦੀ ਖ਼ਬਰ ਦੇ ਦਿੱਤੀ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ, ਜਿੱਥੇ ਉਸਦੇ ਕੁਝ ਹੋਰ ਵੀ ਦੋਸਤ ਰਹਿੰਦੇ ਸਨ, ਜੋ ਕਿ ਉਸਦੇ ਰੂਮ ਪਾਰਟਨਰ ਸਨ। ਉਹ ਸਾਰੇ ਪਹਿਲਾਂ ਹੀ ਸ਼ਰਾਬ ਪੀ ਰਹੇ ਸਨ ਤੇ ਆਉਂਦਿਆਂ ਸਾਰ ਸਾਨੂੰ ਵੀ ਪਾਣੀ ਦੀ ਥਾਂ ਸ਼ਰਾਬ ਹੀ ਪੁੱਛੀ। ਮੈਂ ਮਨ੍ਹਾ ਕਰਦੇ ਹੋਏ ਪੱਜ ਨਾਲ ਆਪਣਾ ਸਮਾਨ ਅੰਦਰ ਰੱਖਿਆ ਅਤੇ ਉਹਨਾਂ ਕੋਲ ਲੱਗੇ ਬੈੱਡ 'ਤੇ ਬੈਠ ਗਿਆ। ਉਹ ਮੇਰੇ ਨਾਲ ਹਾਸਾ ਮਜ਼ਾਕ ਕਰਨ ਲੱਗ ਪਏ ਤੇ ਮੈਂ ਵੀ ਕੁਝ ਕੁ ਹਾਸੇ ਵਾਲੀਆਂ ਗੱਲਾਂ ਕਰਕੇ ਮਿੰਟਾਂ ਵਿੱਚ ਹੀ ਉਹਨਾਂ ਵਿੱਚ ਘੁਲ ਮਿਲ ਗਿਆ। ਇੰਨੇ ਨੂੰ ਭਾਜੀ ਵੀ ਕੱਪੜੇ ਬਦਲ ਕੇ ਆਏ ਤੇ ਉਹਨਾਂ ਕੋਲ ਬੈਠ ਗਏ ਤੇ ਪੈਗ ਲਾਉਣ ਲੱਗੇ। ਮੈਨੂੰ ਕਈ ਵਾਰ ਉਹਨਾਂ ਪੈਗ ਲਈ ਪੁੱਛਿਆ, ਪਰ ਮੈਂ ਚਾਹੁੰਦਾ ਹੋਇਆ ਵੀ ਮਨ੍ਹਾ ਕਰਦਾ ਰਿਹਾ। ਆਖਿਰ ਇੱਕ ਮੁੰਡੇ ਨੇ ਆਪਣੇ ਲਾਕਰ 'ਚੋਂ ਬੀਅਰ ਕੱਢੀ ਤੇ ਮੈਨੂੰ ਦਿੰਦੇ ਹੋਏ ਹੱਸਦੇ ਹੋਏ ਨੇ ਕਿਹਾ ਕਿ ਪੀ ਲਾ ਹੁਣ, ਰੱਬ ਨੂੰ ਕੀ ਮੂੰਹ ਦਿਖਾਏਂਗਾ। ਮੈਂ ਬੀਅਰ ਫੜੀ ਤੇ ਕੁਝ ਸਕਿੰਟਾਂ 'ਚ ਖਾਲੀ ਕਰਕੇ ਅੱਗੇ ਰੱਖ ਦਿੱਤੀ। ਚੌੜ-ਚੌੜ 'ਚ ਆਉਂਦੇ ਨੇ ਕਿਹਾ ਕਿ ਇਹ ਸਭ ਬੀਅਰ ਤੇ ਮੇਰੇ ਲਈ ਪਾਣੀ ਆ। ਸਭ ਹੈਰਾਨ ਹੋ ਗਏ ਮੇਰੇ ਤੋਂ। ਜਿਸ ਤਰ੍ਹਾਂ ਮੈਂ ਸ਼ਰਾਬ ਪੀਣ ਲੱਗਾ, ਉਹਨਾਂ ਨੂੰ ਆਪਣੇ ਲਈ ਕੁਝ ਵੀ ਬਚਦਾ ਨਜ਼ਰ ਨਾ ਆਇਆ। ਭਾਜੀ ਨੇ ਹੋਰ ਸ਼ਰਾਬ ਤੇ ਮੀਟ ਮੰਗਵਾਇਆ ਤੇ ਮੇਰੇ ਉੱਤੇ ਪਤਾ ਨਹੀਂ ਕਾਹਦਾ ਮਾਣ ਜਿਹਾ ਮਹਿਸੂਸ ਕਰਨ ਲੱਗਾ, ਜਿਵੇਂ ਮੈਂ ਸਪੇਸ 'ਚ ਜਾ ਕੇ ਵਾਪਸ ਆਉਣ ਵਾਲਾ ਪਹਿਲਾ ਯਾਤਰੀ ਹੋਵਾਂ। ਹੁਣ ਸ਼ਰਾਬ ਤਾਂ ਮੂੰਹ ਲੱਗ ਹੀ ਗਈ ਸੀ। ਇੰਨੇ ਸਮੇਂ ਬਾਅਦ ਤੇ ਮੈਨੂੰ ਮਾਂ ਦੀਆਂ ਸਭ ਗੱਲਾਂ ਵੀ ਭੁੱਲ ਗਈਆਂ ਸਨ। ਮੇਰੀ ਕੰਪਨੀ 'ਚ ਕੰਮ ਠੇਕੇ 'ਤੇ ਹੋਣ ਕਰਕੇ ਮੇਰੇ ਚੰਗੇ ਪੈਸੇ ਬਣਦੇ ਸਨ, ਜਿਸ ਕਰਕੇ ਮੈਂ ਕੁਝ ਮਹੀਨਿਆਂ ਵਿੱਚ ਹੀ ਸਾਰਾ ਕਰਜ਼ਾ ਲਾਹ ਤਾ ਤੇ ਚਿੰਤਾ ਮੁਕਤ ਹੋ ਗਿਆ। ਹੁਣ ਜਿੱਥੇ ਮੈਂ ਹਫ਼ਤੇ ਬਾਅਦ ਸ਼ਰਾਬ ਪੀਂਦਾ ਸੀ, ਫਿਰ ਇੱਕ ਦੋ ਦਿਨ ਛੱਡ ਕੇ ਪੀਣ ਲੱਗਾ ਤੇ ਹੌਲੀ-ਹੌਲੀ ਪਹਿਲਾਂ ਵਾਂਗ ਰੋਜ਼ਾਨਾ ਹੋ ਗਿਆ। ਕੰਪਨੀ 'ਚ ਠੇਕੇ 'ਤੇ ਪੈਸਿਆਂ 'ਚ ਕਟੌਤੀ ਕਰਨ ਦੇ ਰੌਲੇ 'ਚ ਮੈਂ ਅੱਗੇ ਹੋਇਆ ਤੇ ਮੇਰੇ ਸਮੇਤ ਕਈ ਜਣਿਆਂ ਨੂੰ ਕੰਪਨੀ ਨੇ ਵਾਪਸ ਪੰਜਾਬ ਭੇਜ ਦਿੱਤਾ। ਹੁਣ ਤੱਕ ਮੈਂ ਚਾਰ ਪੈਸੇ ਜੋੜ ਲਏ ਸਨ। ਮੈਨੂੰ ਘਰ ਵਾਪਸ ਆਉਣ ਦੀ ਕੋਈ ਚਿੰਤਾ ਨਹੀਂ ਸੀ। ਮੈਂ ਮੰਮੀ ਲਈ ਇੱਕ ਸੋਨੇ ਦੀ ਚੈਨ ਵੀ ਬਣਵਾ ਲਈ ਆਉਣ ਲੱਗਿਆਂ। ਮੈਂ ਘਰ ਆ ਕੇ ਬੜਾ ਖੁਸ਼ ਸੀ ਤੇ ਮੰਮੀ ਜ਼ਿਆਦਾ ਖੁਸ਼ ਨਹੀਂ ਸੀ, ਕਿਉਂਕਿ ਮੈਂ ਪਹਿਲੇ ਦਿਨ ਹੀ ਸ਼ਰਾਬ ਨਾਲ ਰੱਜਿਆ ਘਰ ਆਇਆ ਸੀ। ਮੈਂ ਰਾਤ ਹੀ ਸਾਰਾ ਸਮਾਨ ਬੈਗ ਖੋਲ੍ਹ ਕੇ ਮੰਮੀ ਨੂੰ ਦੱਸ ਦਿੱਤਾ, ਜਦੋਂ ਕਿ ਮੇਰੇ ਪੈਰ ਨਹੀਂ ਸੀ ਲੱਗ ਰਹੇ ਧਰਤੀ 'ਤੇ। ਮੰਮੀ ਨੇ ਬੈਗ ਬੰਦ ਕਰਕੇ ਮੈਨੂੰ ਰੋਟੀ ਦਿੱਤੀ ਤੇ ਮੈਂ ਖਾ ਕੇ ਸੌਂ ਗਿਆ। ਜਦੋਂ ਮੈਂ ਸਵੇਰੇ ਉੱਠਿਆ ਤਾਂ ਸਿਰ ਦਰਦ ਬਹੁਤ ਕੀਤਾ। ਮਾਂ ਨੇ ਲਿਮਕਾ ਲਿਆ ਕੇ ਪਿਆਇਆ ਤਾਂ ਸਹੀ, ਪਰ ਚਿਹਰੇ ਦਾ ਦਰਦ ਤੇ ਅੱਥਰੂ ਨਾ ਛੁਪਾ ਸਕੀ। ਮਾਂ ਦੇ ਕਈ ਚਾਅ ਤਾਂ ਪਹਿਲਾਂ ਹੀ ਮੇਰੇ ਪਿਓ ਦੀ ਸ਼ਰਾਬ ਨੇ ਦੱਬ ਲਏ ਸਨ ਤੇ ਪੁੱਤ ਦੇ ਸਿਰ 'ਤੇ ਮਾਣ ਕਰਨ ਦੇ ਸਾਰੇ ਚਾਅ ਮੈਂ ਤੋੜ ਦਿੱਤੇ। ਹੁਣ ਤੱਕ ਮੈਂ ਵੀ ਨਸ਼ਿਆਂ 'ਚ ਪੂਰੀ ਤਰ੍ਹਾਂ ਡੁੱਬ ਚੁੱਕਾ ਸੀ। ਮੰਮੀ ਵੀ ਮੇਰੇ ਵਾਪਸ ਆਉਣ ਦੀ ਇੱਛਾ ਛੱਡ ਚੁੱਕੀ ਸੀ ਤੇ ਮੇਰੇ ਤੋਂ ਮੰਮੀ ਤੋਂ ਮੇਰੇ ਲਈ ਮਾਤਾ ਬਣ ਚੁੱਕੀ ਸੀ। ਮਾਤਾ ਨੂੰ ਕਿਸੇ ਨੇ ਸ਼ਰਾਬ ਛੁਡਾਉਣ ਦੀ ਦਵਾਈ ਬਾਰੇ ਦੱਸਿਆ ਤੇ ਮਾਤਾ ਖੁਸ਼ੀ-ਖੁਸ਼ੀ ਜਾ ਕੇ ਦਵਾਈ ਲੈ ਆਈ ਤੇ ਸਬਜ਼ੀ ਜਾਂ ਦਹੀਂ 'ਚ ਪਾ ਕੇ ਮੈਨੂੰ ਪਹਿਲੀ ਵਾਰ ਦਿੱਤੀ।
ਮੈਂ ਜਦੋਂ ਰਾਤ ਨੂੰ ਸ਼ਰਾਬ ਪੀਤੀ ਤਾਂ ਮੇਰਾ ਬੜਾ ਮਾੜਾ ਹਾਲ ਹੋਇਆ। ਮੇਰੇ ਦਿਲ ਦੀ ਧੜਕਣ ਵੱਧ ਗਈ ਤੇ ਚਿਹਰਾ ਲਾਲ ਹੋ ਗਿਆ। ਬਹੁਤ ਘਬਰਾਹਟ ਹੋਈ ਤੇ ਤਿੰਨ ਚਾਰ ਉਲਟੀਆਂ ਵੀ ਆਈਆਂ। ਉਸ ਤੋਂ ਅਗਲੇ ਦਿਨ ਮੈਂ ਡਰਦੇ ਮਾਰੇ ਨੇ ਸ਼ਰਾਬ ਨਾ ਪੀਤੀ। ਇੱਕ ਦਿਨ ਸ਼ਰਾਬ ਛੱਡਣ ਤੋਂ ਬਾਅਦ ਜਦੋਂ ਮੈਂ ਫਿਰ ਸ਼ਰਾਬ ਪੀਤੀ ਤਾਂ ਮੇਰਾ ਹਾਲ ਉਹੀ ਸੀ। ਹੁਣ ਮੈਂ ਡਰਦਾ ਸ਼ਰਾਬ ਨਾ ਪੀਂਦਾ ਤੇ ਨਾ ਹੀ ਹੋਰ ਕੋਈ ਨਸ਼ਾ ਕਰਦਾ। ਪਰ ਮੈਂ ਕੈਮਿਸਟਰੀ ਤਾਂ ਪੜ੍ਹਦਾ ਸੀ, ਜਿਸ ਕਰਕੇ ਮੈਂ ਜਾਣਦਾ ਸੀ ਕਿ ਕੋਈ ਨਾ ਕੋਈ ਕੈਮੀਕਲ ਰਿਐਕਸ਼ਨ ਹੋ ਰਿਹਾ ਹੈ ਮੇਰੇ ਸਰੀਰ 'ਚ। ਮੇਰੀ ਜ਼ਿਆਦਾ ਰਿਸਰਚ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਡਾਇਲਸਿਸ ਫਰਾਮ ਨਾਮ ਦਾ ਕੈਮੀਕਲ ਮੇਰੇ ਸਰੀਰ 'ਚ ਐਲਕੋਹਲ ਨੂੰ ਪਚਣ ਨਹੀਂ ਦਿੰਦਾ। ਮੈਂ ਤਾਂ ਉਸ ਦਾ ਵੀ ਤੋੜ ਲੱਭ ਚੁੱਕਿਆ ਸੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਸਿਆਣਾ ਪੁੱਤ ਤੇ ਨਸ਼ੇ ਦੀ ਲੱਤ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਇਹ ਵੀ ਜ਼ਰੂਰ ਦੱਸਿਓ। ਜੇਕਰ ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ ਤੁਸੀਂ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।